ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਨਸ਼ਿਆਂ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਐਡਵੋਕੇਟ Pankaj Sharma ਜੀ। ਸਰ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ, ਧੰਨਵਾਦ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੇ ਸਿਲਸਿਲੇ ਨੂੰ ਸ਼ੁਰੂ ਕਰਦੇ ਹਾਂ। ਤਾਂ ਅੱਜ ਸਭ ਤੋਂ ਪਹਿਲਾ ਸਵਾਲ ਸਾਡਾ ਸਾਡੇ ਅੱਜ ਦੇ ਮਾਹਰ ਨੂੰ ਇਹ ਰਹੇਗਾ ਕਿ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਸਾਡੇ ਕੋਲ ਨਸ਼ਿਆਂ ਦੀ ਰੋਕਥਾਮ ਸੰਬੰਧੀ ਕਿਹੜਾ ਕਾਨੂੰਨ ਹੈ ਜੀ?
ਕੰਵਰ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਇਹ ਇੱਕ ਐਸਾ ਸ਼ਬਦ ਬਣ ਚੁੱਕਾ ਹੈ ਕਿ ਸਾਰੇ ਅਦਾਰਿਆਂ ਵਿੱਚ, ਇਹ ਖਾਸ ਤੌਰ ਤੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਸਲੋਗਨ ਚੱਲ ਰਿਹਾ ਔਰ ਕਈ ਵਾਰੀ ਰਾਜਨੀਤਿਕ ਤੌਰ ਤੇ ਕੋਈ ਪੋਜ਼ਿਟਿਵ ਜਾਂ ਨੈਗੇਟਿਵ ਕਮੈਂਟਸ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹ ਯੁੱਧ ਜਾਂ ਫਿਰ ਨਸ਼ਾ, ਇਹ ਜੇ ਅਸੀਂ ਗੱਲ ਕਰੀਏ ਵੀ ਇਹ ਹੁਣ ਦੀ ਕੋਈ ਉਪਜ ਹੈ ਤੇ ਅਜਿਹਾ ਕੁਝ ਨਹੀਂ ਹੈ। ਆਦਿ ਸਮੇਂ ਤੋਂ ਹੀ, ਆਦਿ ਕਾਲ ਤੋਂ ਹੀ
ਠੀਕ ਹੈ ਜੀ।
ਨਸ਼ਿਆਂ ਦੀ ਵਰਤੋਂ, ਦੁਰਵਰਤੋਂ ਹੁੰਦੀ ਰਹੀ ਹੈ।
ਠੀਕ ਹੈ ਜੀ।
ਔਰ ਅੱਜ ਦੇ ਸਮੇਂ ਦੇ ਵਿੱਚ ਜਦ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਨਸ਼ਿਆਂ ਦੀ ਰੋਕਥਾਮ ਜਾਂ ਨਸ਼ਿਆਂ ਤੇ ਇੱਕ ਕੰਟਰੋਲ ਕਰਨ ਵਾਸਤੇ ਕਿ ਜੋ ਜੋ ਸਰਕਾਰ ਵੱਲੋਂ ਪ੍ਰਤੀਬੰਧਿਤ ਨਸ਼ੇ ਰਹਿਣ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਐਕਟ ਦੀ ਵੱਖਰੀ ਲੋੜ ਸੀ, ਇੱਕ ਵੱਖਰੇ ਕਾਨੂੰਨ ਦੀ ਲੋੜ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਾਸਤੇ ਫਿਰ ਨਵੰਬਰ 1985 ਦੇ ਵਿੱਚ ਇੱਕ ਨਵਾਂ ਕਾਨੂੰਨ ਹੋਂਦ ਵਿੱਚ ਆਇਆ, ਜਿਸ ਦਾ ਨਾਮ ਹੈ NDPS act, Narcotic Drugs and Psychotropic Substances Act.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਜਿਹੜਾ ਐਕਟ ਹੈ, ਜੇ ਆਪਾਂ ਇਹਦੀ ਗੱਲ ਕਰੀਏ, ਸਿਰਫ ਇਹਦਾ ਨਾਮ ਦੀ ਹੋਈ ਗੱਲ ਕਰੀਏ ਤੇ ਇਹਦੇ ਨਾਮ ਦੇ ਵਿੱਚ ਹੀ ਹੈ ਕਿ ਨਾਰਕੋਟਿਕ ਡਰੱਗਸ ਤੇ ਸਾਈਕੋਟ੍ਰੋਪਿਕ, ਜਿਹੜੇ ਸਾਡੇ ਮਾਈਂਡ ਨੂੰ ਇਫੈਕਟ ਕਰਦੇ ਕੁਝ ਸਬਸਟੈਂਸਸ ਆ, ਉਹਨਾਂ ਨੂੰ ਕੰਟਰੋਲ ਕਿਸ ਤਰ੍ਹਾਂ ਕਰਨਾ, ਉਹਦੇ ਵਾਸਤੇ ਸਪੈਸ਼ਲੀ ਬਣਾਇਆ ਗਿਆ ਐਕਟ, ਉਹ ਕਾਨੂੰਨ।
ਠੀਕ ਹੈ ਜੀ। ਠੀਕ ਹੈ।
ਔਰ ਇਹਦੇ ਵਿੱਚ ਜਦ ਇਹ ਕਾਨੂੰਨ ਬਣਿਆ ਤੇ ਵਿਸ਼ੇਸ਼ ਰੂਪ ਨਾਲ ਇਹ ਕੋਈ ਇਹ ਨਹੀਂ ਹੋਇਆ ਕਿ ਇੱਕ ਦਿਨ ਅਚਾਨਕ ਜੋ ਹੈ ਬਈ ਧਿਆਨ ਚ ਆਇਆ ਕਿ ਇਹ ਕਾਨੂੰਨ ਬਣਨਾ ਚਾਹੀਦਾ ਤੇ ਅਚਾਨਕ ਕਾਨੂੰਨ ਬਣ ਗਿਆ।
ਠੀਕ ਹੈ।
ਇਹਦੇ ਵਾਸਤੇ ਸਪੈਸ਼ਲ ਤੌਰ ਤੇ ਵਿਸ਼ੇਸ਼ ਰੂਪ ਨਾਲ ਬੈਠਕਾਂ ਹੁੰਦੀਆਂ ਰਹੀਆਂ ਔਰ ਇਹ ਖਾਸ ਤੌਰ ਤੇ ਖਿਆਲ ਰੱਖਿਆ ਗਿਆ ਕਿ ਜਿੱਥੇ ਨਸ਼ੇ ਕਰਕੇ ਸਾਡੇ ਸਮਾਜ ਦੇ ਬਹੁਤ ਸਾਰੇ ਘਰ
ਠੀਕ ਹੈ ਜੀ।
ਤਬਾਹ ਹੁੰਦੇ ਨੇ, ਉਸ ਦੇ ਨਾਲ ਨਾਲ ਅਸੀਂ ਉਹਨਾਂ ਦਾ ਜਿੱਥੇ ਬਚਾਅ ਕਰਨਾ ਹੈ ਨਸ਼ੇ ਤੋਂ, ਉਹਦੇ ਨਾਲ ਨਾਲ ਇਹ ਵੀ ਦੇਖਣਾ ਹੈ ਕਿ ਕਿਤੇ ਇਸ ਐਕਟ ਦੀ ਦੁਰਵਰਤੋਂ ਕਰਦੇ ਹੋਏ ਕਿਤੇ ਜਿਨ੍ਹਾਂ ਅਧਿਕਾਰੀਆਂ ਕੋਲ ਇਸ ਦੀ ਪਾਵਰ ਦੇ ਦਿੱਤੀ ਜਾਵੇ, ਕਿਤੇ ਇਹ ਨਾ ਹੋਵੇ ਕਿ ਉਸ ਦੀ ਦੁਰਵਰਤੋਂ ਇਸ ਢੰਗ ਨਾਲ ਹੋ ਜਾਵੇ ਕਿ ਆਮ ਇਨਸਾਨ ਉਸ ਦਾ ਸ਼ਿਕਾਰ ਹੋ ਜਾਵੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਸੋ ਇਹ ਉਹ ਐਕਟ ਹੈ ਜਿਸ ਵਿੱਚ ਕਿ ਖਾਸ ਤੌਰ ਤੇ ਧਿਆਨ ਦਿੱਤਾ ਗਿਆ ਕਿ ਆਮ ਸਮਾਜ ਨਸ਼ਿਆਂ ਤੋਂ ਬਚੇ ਔਰ ਜੋ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਇਹ ਐਕਟ ਬਣਿਆ, ਉਸ ਦੀ ਦੁਰਵਰਤੋਂ ਨੂੰ ਰੋਕਣ ਵਾਸਤੇ ਵੀ ਇਹਦੇ ਵਿੱਚ ਪੁਲਿਸ ਦੇ ਉੱਤੇ ਵੀ ਕੁਝ ਇੱਕ ਪ੍ਰਾਵਧਾਨ ਨੇ।
ਠੀਕ ਹੈ ਜੀ, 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 ਬਿਲਕੁਲ ਠੀਕ ਹੈ ਜੀ। ਇਹ ਆਪਾਂ ਵਿਸਥਾਰ ਨਾਲ ਸਾਰੇ ਇਹਦੇ ਜਿਹੜੇ ਆਸਪੈਕਟ ਆ ਤੁਹਾਡੇ ਤੋਂ ਪੁੱਛਾਂਗੇ ਇਸ ਐਕਟ ਦੇ। ਤਾਂ ਸਭ ਤੋਂ ਪਹਿਲੇ ਆ ਪੁੱਛਾਂਗੇ ਕਿ ਜਿੱਦਾਂ ਤੁਸੀਂ ਦੱਸਿਆ ਕਿ ਪੁਰਾਤਨ ਸਮੇਂ ਤੋਂ ਜਿਹੜੀ ਹੈ ਨਸ਼ਿਆਂ ਦੀ ਕੁਛ ਜਿਹੜੀ ਵਰਤੋਂ ਹੁੰਦੀ ਰਹੀ ਹੈ, ਕੁਛ ਜਿਹੜੇ ਨਸ਼ੇ ਇੱਦਾਂ ਦੇ ਆ ਜਿਨ੍ਹਾਂ ਨੂੰ ਜਿਹੜੇ ਸਮਾਜ ਦੇ ਵਿੱਚ ਬੁਰੇ ਮੰਨੇ ਜਾਂਦੇ ਹਨ। ਤਾਂ ਉਹਦੇ ਲਈ ਜਦ ਵੀ ਅਸੀਂ ਦੇਖਦੇ ਹਾਂ ਕੋਈ ਕਾਨੂੰਨ ਬਣਦਾ ਹੈ ਤਾਂ ਹਰ ਚੀਜ਼ ਜਿਸ ਚੀਜ਼ ਲਈ ਕਾਨੂੰਨ ਬਣਦਾ ਹੈ ਉਸ ਬਾਰੇ ਉਸ ਦੀ ਪਰਿਭਾਸ਼ਾ ਦਿੱਤੀ ਗਈ ਹੁੰਦੀ ਹੈ, ਕਹਿਣ ਦਾ ਭਾਵ ਡੈਫੀਨੇਸ਼ਨ। ਤੋ ਇਸ ਐਕਟ ਮੁਤਾਬਕ ਕਿਹੜੇ ਕਿਹੜੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹਨ ਜਾਂ ਨਸ਼ੇ ਹਨ ਜਿਨ੍ਹਾਂ ਨੂੰ ਇਹਦੇ ਵਿੱਚ ਡਿਫਾਈਨ ਕੀਤਾ ਗਿਆ, ਤਾਂ ਜਿਸ ਦੇ ਬਜਾਏ ਜਿਨ੍ਹਾਂ ਦੇ ਬਾਰੇ ਕਿਹਾ ਗਿਆ ਇਸ ਦੇ ਵਿੱਚ ਕਿ ਜੇ ਕੋਈ ਵਿਅਕਤੀ ਇਸ ਚੀਜ਼ ਦੀ ਵਰਤੋਂ ਕਰੂਗਾ ਤਾਂ ਉਸ ਨੂੰ ਮੰਨਿਆ ਜਾਊਗਾ ਕਿ ਉਹ ਨਸ਼ਾ ਕਰਦਾ ਹੈ, ਤਾਂ ਕਾਨੂੰਨ ਦੇ ਖਿਲਾਫ ਇੱਕ ਜੁਰਮ ਕਰਦਾ ਹੈ ਜੀ।
ਜੀ ਕੰਵਰ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਇਹ ਐਕਟ ਹੈ, ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਰੂੰਗਾ ਕਿਉਂਕਿ ਇਸ ਸਮੇਂ ਇਹ ਇੱਕ ਬਹੁਤ ਵੱਡੀ ਗੱਲ ਦੇ ਰੂਪ ਵਿੱਚ ਪੂਰੇ ਪੰਜਾਬ ਵਿੱਚ ਚੱਲ ਰਿਹਾ ਹੈ।
ਹਾਂਜੀ, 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 ਹਾਂਜੀ,
ਤੇ ਇਸ ਵਿਸ਼ੇ ਦੇ ਉੱਤੇ ਜੋ ਅਸੀਂ ਆਪਸ ਵਿੱਚ ਇਸ ਵੇਲੇ ਗੱਲ ਕਰ ਰਹੇ ਹਾਂ, ਇਹਦਾ ਜੋ ਐਕਟ ਮੈਂ ਦੱਸਿਆ ਕਿ NDPS act 1985 ਹੈ।
ਹਾਂਜੀ, ਹਾਂਜੀ,
ਮੇਰਾ ਇਹ ਨਿਵੇਦਨ ਰਹੂਗਾ ਕਿ ਅਸੀਂ ਇਸ ਚੀਜ਼ ਨੂੰ ਜੇ ਸਮਝਣਾ ਚਾਹੁੰਦੇ ਹਾਂ ਕਿ ਨਸ਼ਿਆਂ ਦੀ ਡੈਫੀਨੇਸ਼ਨ ਦੇ ਵਿੱਚ ਕਿਹੜੇ-ਕਿਹੜੇ ਤੱਤ ਆਉਂਦੇ ਨੇ, ਤਾਂ ਮੈਂ ਤੁਹਾਨੂੰ ਦੱਸੂਗਾ ਉਹ ਕਰੀਬ 200 ਤੋਂ ਵੱਧ ਦਾ ਇੱਕ ਟੇਬਲ ਬਣਿਆ ਹੋਇਆ ਹੈ, ਜਿਹਦੇ 'ਚ ਕਿ ਅਲੱਗ-ਅਲੱਗ ਨਸ਼ਿਆਂ ਦਾ ਜੋ ਵਿਸਤਾਰਪੂਰਵਕ ਵਰਣਨ ਹੈ ਕਿ ਕਿੰਨੇ-ਕਿੰਨੇ ਗ੍ਰਾਮ ਦੇ ਵਿੱਚ, ਈਵਨ ਇੱਥੋਂ ਤੱਕ ਕਿ ਥੋੜ੍ਹੀ-ਥੋੜ੍ਹੀ ਮਿਕਦਾਰ ਦੇ ਨਸ਼ੇ ਵੀ, ਕਈ ਐਸੇ ਨਸ਼ੇ ਨੇ ਜਿਹੜੇ ਸਿਰਫ 0.5 ਗ੍ਰਾਮ ਜਿਹੜਾ ਨਸ਼ਾ ਉਹ ਵੀ ਇੱਕ ਵੱਡੀ ਕੁਆਂਟੀਟੀ ਦੇ ਵਿੱਚ ਮੰਨਿਆ ਜਾਂਦਾ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਸੋ ਜੇਕਰ ਅਸੀਂ ਇਹ ਗੱਲ ਕਰੀਏ ਕਿ ਨਸ਼ੇ ਜਿਹੜੇ ਕਿੰਨੇ ਪ੍ਰਕਾਰ ਦੇ ਆ, ਉਹਨਾਂ ਦੇ ਪ੍ਰਕਾਰ ਅਲੱਗ-ਅਲੱਗ ਤਰ੍ਹਾਂ ਦੇ ਵਿਸਥਾਰ ਦੇ ਵਿੱਚ ਇਸ ਐਕਟ ਵਿੱਚ ਦੱਸੇ ਹੋਏ ਆ, ਜਿਸ ਦਾ ਟੇਬਲ ਐਕਟ ਦੇ ਐਂਡ ਤੇ ਹੈ, ਜੋ 200 ਤੋਂ ਵੱਧ ਨੇ, ਜਿਨ੍ਹਾਂ 'ਚ ਦੇਖਿਆ ਕੀ ਜਾਂਦਾ ਹੈ ਕਿ ਜੇਕਰ ਕਿਸੇ ਤੋਂ ਇਹ ਹੋਵੇ ਕਿ ਇਸ ਤੋਂ ਇਹ ਨਸ਼ਾ ਜਾਂ ਨਸ਼ੀਲਾ ਪਦਾਰਥ, ਕੋਈ ਪਾਊਡਰ, ਕੋਈ ਤਰਲ ਪਦਾਰਥ ਐਸਾ ਫੜਿਆ ਗਿਆ ਹੈ ਜੋ ਕਿ ਨਸ਼ੀਲਾ ਜਾਪਦਾ ਹੈ, ਤਾਂ ਇਸ ਨੂੰ ਕੌਣ ਡਿਫਾਈਨ ਕਰੇਗਾ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ,
ਤੋ ਇਸ ਨੂੰ FSL ਇੱਕ ਲੈਬ ਹੈ ਜੋ ਕਿ ਉੱਥੇ ਉਹ ਭੇਜਿਆ ਜਾਂਦਾ ਤੇ ਉਹ ਡਿਫਾਈਨ ਕਰਦੀ ਹੈ।
ਠੀਕ ਹੈ ਜੀ,
ਤੇ ਇਹ ਵੀ ਨਾਲ ਹੈ ਕਿ ਜੇ ਕੋਈ ਵੀ ਨਸ਼ਾ ਫੜਿਆ ਜਾਂਦਾ ਹੈ, ਉਸ ਨੂੰ ਤਿੰਨ ਵਰਗਾਂ ਦੇ ਵਿੱਚ ਵੰਡਿਆ ਗਿਆ।
ਹਾਂਜੀ, ਠੀਕ ਹੈ ਜੀ।
ਇੱਕ ਹੈ ਸਮਾਲ ਕੁਆਂਟੀਟੀ, ਘੱਟ ਮਿਕਦਾਰ ਦਾ ਨਸ਼ਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੈ ਨਾਨ ਕਮਰਸ਼ੀਅਲ ਕੁਆਂਟੀਟੀ, ਜੋ ਕਿ ਗੈਰ ਵਪਾਰਕ ਨਸ਼ਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੈ ਕਮਰਸ਼ੀਅਲ ਕੁਆਂਟੀਟੀ, ਜਿਸ ਨੂੰ ਇਹ ਸਮਝਿਆ ਜਾਂਦਾ ਇਹ ਵਪਾਰ ਕਰਨ ਵਾਸਤੇ ਰੱਖਿਆ ਗਿਆ ਨਸ਼ਾ ਹੈ।
ਠੀਕ ਹੈ। ਠੀਕ ਹੈ ਜੀ।
ਹੁਣ ਜੇ ਸਮਾਲ ਕੁਆਂਟੀਟੀ ਦੀ ਅਸੀਂ ਗੱਲ ਕਰੀਏ ਕਿ ਜੇ ਕੋਈ ਵਿਅਕਤੀ, ਮਸਲਨ ਆਪਾਂ ਕਹੀਏ ਕੋਈ ਐਸਾ ਨਸ਼ਾ ਹੈ ਜੋ ਬਹੁਤ ਘੱਟ ਮਿਕਦਾਰ 'ਚ ਉਸ ਕੋਲੋਂ ਫੜਿਆ ਗਿਆ ਹੈ,
ਠੀਕ ਹੈ ਜੀ।
ਤਾਂ ਇਹ ਸਮਝਿਆ ਜਾਂਦਾ ਹੈ ਕਿ ਸ਼ਾਇਦ ਇਹਨੇ ਆਪਣੇ ਵਰਤੋਂ ਵਾਸਤੇ ਕਿਤੋਂ ਅਰੇਂਜ ਕਰ ਲਿਆ, ਤਾਂ ਉਸ ਨੂੰ ਸਮਾਲ ਕੁਆਂਟੀਟੀ ਦੇ ਵਿੱਚ ਰੱਖਿਆ ਜਾਂਦਾ।
ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ, ਪਰ ਬਹੁਤ ਜ਼ਿਆਦਾ ਨਹੀਂ ਹੈ, ਤਾਂ ਉਸ ਨੂੰ ਜਿਹੜਾ ਹੈ ਨਾਨ ਕਮਰਸ਼ੀਅਲ ਦੇ ਵਿੱਚ ਰੱਖਿਆ ਜਾਂਦਾ ਕਿ ਇਸ ਨੇ ਆਪਣੇ ਅੱਗੇ ਥੋੜ੍ਹੇ ਦਿਨਾਂ ਦੀ ਵਰਤੋਂ ਵਾਸਤੇ ਹੋਰ ਰੱਖਿਆ ਗਿਆ ਜਾਂ ਨਾਨ ਕਮਰਸ਼ੀਅਲ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ।
ਪਰ ਜੇ ਇੱਕ ਨਸ਼ਾ ਬਹੁਤ ਵੱਡੀ ਮਿਕਦਾਰ ਦੇ ਵਿੱਚ ਹੈ, ਆਪਾਂ ਕਹਿ ਲਈਏ ਕਿਸੇ ਤੋਂ ਇੱਕ ਟਰੱਕ ਫੜਿਆ ਗਿਆ ਨਸ਼ੇ ਦਾ, ਤਾਂ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਇਹਨੇ ਇਹ ਸਾਰੀ ਜ਼ਿੰਦਗੀ ਦੀ ਆਪਣੀ ਵਰਤੋਂ ਵਾਸਤੇ ਰੱਖਿਆ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੋ ਉਹ ਇੱਕ ਵਪਾਰਕ ਨਸ਼ਾ ਹੈ ਕਿ ਇਹ ਕਿਤੇ ਨਾ ਕਿਤੇ ਇਸ ਦੀ ਅੱਗੇ ਹੋਰ ਪਾਸੇ ਵੀ ਮਿਸਯੂਜ਼ ਹੋਣਾ ਹੈ।
ਠੀਕ ਹੈ ਜੀ।
ਸੋ ਕਮਰਸ਼ੀਅਲ ਕੁਆਂਟੀਟੀ ਨੂੰ ਬਹੁਤ ਸੀਰੀਅਸਲੀ ਲਿਆ ਜਾਂਦਾ। ਨਸ਼ਾ ਤਾਂ ਜਿਹੜਾ ਹੈ ਸਮਾਲ ਕੁਆਂਟੀਟੀ, ਨਾਨ ਕਮਰਸ਼ੀਅਲ ਕੁਆਂਟੀਟੀ, ਘੱਟ ਮਿਕਦਾਰ ਔਰ ਗੈਰ ਵਪਾਰਕ ਨਸ਼ਾ, ਇਹਨਾਂ ਨੂੰ ਵੀ ਸੀਰੀਅਸਲੀ ਲਿੱਤਾ ਜਾਂਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਕੋਈ ਛੋਟੇ ਕੇਸ ਨਹੀਂ ਰਹਿੰਦੇ। NDPS ਦਾ ਕੇਸ ਆਪਣੇ ਆਪ ਦੇ ਵਿੱਚ ਇੱਕ ਸਟਿਗਮਾ, ਇੱਕ ਧੱਬਾ, ਇੱਕ ਅਭਿਸ਼ਾਪ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਟ ਇੱਥੇ ਇਹ ਗੱਲ ਜ਼ਰੂਰੀ ਹੈ ਕਿ ਜਿਹੜੀ ਕਮਰਸ਼ੀਅਲ, ਜਿਸ ਨੂੰ ਵਪਾਰਕ ਨਸ਼ਾ ਕਹਿੰਦੇ ਆ, ਜੇ ਉਹ ਵਰਗੀਕਰਨ ਦੇਖਿਆ ਜਾਵੇ ਤੇ ਕੰਵਰ ਜੀ ਉਹ ਬਹੁਤ ਸੀਰੀਅਸ ਮੰਨਿਆ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਇਹ ਤਿੰਨ ਜਿਹੜੀਆਂ ਸ਼੍ਰੇਣੀਆਂ ਕਾਨੂੰਨ ਅਨੁਸਾਰ ਇਸ ਨੂੰ ਵੰਡਿਆ ਗਿਆ।
ਠੀਕ ਹੈ ਜੀ। ਤਾਂ ਇਹਨਾਂ ਦੇ ਵਿੱਚ ਜਿਹੜੀਆਂ, ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਸ਼੍ਰੇਣੀਆਂ ਜਿਹੜੀਆਂ ਬਣਾਈਆਂ ਗਈਆਂ, ਤਾਂ ਇੱਕ ਹੋ ਗਈ ਸਮਾਲ ਕੁਆਂਟੀਟੀ, ਇੱਕ ਹੋ ਗਈ ਨਾਨ ਕਮਰਸ਼ੀਅਲ ਅਤੇ ਇੱਕ ਹੋ ਗਈ ਕਮਰਸ਼ੀਅਲ। ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਵੀ ਗੱਲ ਸਾਡੇ ਨਾਲ ਸਾਂਝੀ ਕਰੋ ਕਿ ਜਿਹੜੀ ਸਜ਼ਾ ਹੈ ਇਸ ਕਾਨੂੰਨ ਦੇ ਵਿੱਚ, ਉਹ ਵੀ ਜਿਹੜੀ ਆ ਅਲੱਗ-ਅਲੱਗ ਸ਼੍ਰੇਣੀ ਦੇ ਮੁਤਾਬਕ ਹੈ ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਕਿ ਜੋ ਸਜ਼ਾ ਹੈ, ਜੇ ਘੱਟ ਨਸ਼ਾ ਕਿਸੇ ਤੋਂ ਫੜਿਆ ਜਾਂਦਾ, ਜੋ ਸਮਾਲ ਕੁਆਂਟੀਟੀ ਹੈ, ਤੇ ਉਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਘੱਟ ਹੈ।
ਹਾਂਜੀ। ਠੀਕ ਹੈ ਜੀ।
ਉਹ ਇਸ ਕਰਕੇ ਵੀ ਹੈ ਕਿ ਅਗਰ ਕਿਸੇ ਵਿਅਕਤੀ ਤੋਂ ਕਿਸੇ ਵੇਲੇ ਕੋਈ ਨਸ਼ਾ ਬਰਾਮਦ ਹੋਇਆ ਤੇ ਕਾਨੂੰਨ ਦੇ ਜਾਣਕਾਰਾਂ ਨੇ ਜਾਂ ਜਿਨ੍ਹਾਂ ਨੇ ਕਾਨੂੰਨ ਉਸ ਸਮੇਂ ਬਣਾਇਆ, ਉਹਨਾਂ ਦੇ ਪੱਕਾ ਇਹ ਦਿਮਾਗ ਵਿੱਚ ਰਿਹਾ ਹੋਵੇਗਾ ਕਿ ਸ਼ੁਰੂਆਤੀ ਦੌਰ ਦੇ ਵਿੱਚ ਜੇ ਕਿਸੇ ਤੋਂ ਕੋਈ ਗਲਤੀ ਦੇ ਰੂਪ ਦੇ ਵਿੱਚ ਅਜਿਹਾ ਕੋਈ ਗਲਤ ਕੰਮ ਹੋ ਜਾਂਦਾ ਤਾਂ ਉਸ ਨੂੰ ਇੱਕ ਮੌਕਾ ਸੁਧਰਨ ਦਾ ਮਿਲਣਾ ਚਾਹੀਦਾ।
ਹਾਂਜੀ। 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 ਹਾਂਜੀ।
ਔਰ ਜੇ ਕਿਸੇ ਤੋਂ ਘੱਟ ਮਿਕਦਾਰ ਵਿੱਚ ਨਸ਼ਾ ਮਿਲਦਾ ਹੈ, ਬਰਾਮਦ ਹੁੰਦਾ ਹੈ, ਤੇ ਉਸ ਨੂੰ ਇੱਕ ਇਸ ਤਰ੍ਹਾਂ ਸਮਝਿਆ ਜਾਂਦਾ ਹੈ ਕਿ ਇਸ ਨੂੰ ਸ਼ਾਇਦ ਇੱਕ ਮੌਕਾ ਮਿਲੇ ਤਾਂ ਇਹ ਠੀਕ ਪਾਸੇ ਤੁਰ ਪਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਮਾਲ ਕੁਆਂਟੀਟੀ ਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਘੱਟ ਹੈ।
ਠੀਕ ਹੈ ਜੀ।
ਫਿਰ ਜੇ ਉਸ ਤੋਂ ਥੋੜਾ ਵੱਧ ਨਸ਼ਾ ਜੋ ਗੈਰ ਵਪਾਰਕ ਹੈ, ਜਿਸ ਨੂੰ ਨਾਨ ਕਮਰਸ਼ੀਅਲ ਕਹਿੰਦੇ ਆ, ਉਹਦੇ 'ਚ ਸਜ਼ਾ ਥੋੜੀ ਵੱਧ ਹੈ, ਪਰ ਵਪਾਰਕ ਨਸ਼ੇ ਨਾਲੋਂ ਘੱਟ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ।
ਪਰ ਜੇ ਕਿਸੇ ਤੋਂ ਵਪਾਰਕ ਨਸ਼ਾ ਫੜਿਆ ਜਾਂਦਾ ਹੈ, ਜੋ ਵੱਡੀ ਮਿਕਦਾਰ ਦਾ ਨਸ਼ਾ ਹੈ, ਤੇ ਉਹਦੇ ਵਿੱਚ ਕੰਵਰ ਜੀ ਇੱਥੋਂ ਤੱਕ ਹੈ ਕਿ ਆਪਣੇ ਸਾਰੇ ਸਮਾਜ ਨੂੰ ਉਸ ਨਸ਼ੇ ਤੋਂ ਬਚਾਉਣ ਲਈ ਔਰ ਆਪਣੇ ਦੇਸ਼ ਨੂੰ ਔਰ ਉਸ ਵਿਅਕਤੀ ਨੂੰ ਵੀ ਇੱਕ ਸਬਕ ਦੇਣ ਵਾਸਤੇ ਇਹਦੇ ਵਿੱਚ ਜ਼ਮਾਨਤ ਵੀ ਜਿਹੜੀ ਹੈ ਉਹ ਵੀ ਮੁਸ਼ਕਲ ਹੈ, ਕਿਉਂਕਿ ਇੱਕ ਵੱਡੀ ਮਿਕਦਾਰ ਦਾ ਨਸ਼ਾ ਉਹ ਕਿਸੇ ਨੇ ਪਰਸਨਲ ਇਸਤੇਮਾਲ ਲਈ ਨਹੀਂ ਰੱਖਿਆ, ਤੇ ਜੇ ਉਹਦੇ ਕੋਲੋਂ ਫੜਿਆ ਗਿਆ ਤੇ ਪੱਕੀ ਗੱਲ ਹੈ ਕਿ ਉਸ ਨੂੰ ਇਹ ਸਮਝ ਹੋਣੀ ਚਾਹੀਦੀ ਕਿ ਇਹਦੇ ਨਾਲ ਸਾਡੇ ਦੇਸ਼ ਦਾ, ਸਾਡੇ ਸਮਾਜ ਦਾ, ਨੌਜਵਾਨ ਵਰਗ ਦਾ, ਕਈ ਘਰਾਂ ਦਾ ਵੱਡਾ ਨੁਕਸਾਨ ਹੋਣਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤਾਂ ਅਜਿਹੇ ਹਾਲਾਤਾਂ ਦੇ ਵਿੱਚ ਫਿਰ ਸਜ਼ਾ ਵੀ ਵੱਡੀ ਹੈ ਤੇ ਜ਼ਮਾਨਤ ਮਿਲਣੀ ਵੀ ਮੁਸ਼ਕਿਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਸ ਦੇ ਨਾਲ ਇੱਕ ਹੋਰ ਅਹਿਮ ਸਵਾਲ ਹੈ ਜੀ, ਆਪਾਂ ਦੁਬਾਰਾ ਦੁਬਾਰਾ ਗੱਲ ਕਰ ਰਹੇ ਹਾਂ ਕਿ ਇਹ ਜਿਹੜਾ ਕਾਨੂੰਨ ਬਣਾਇਆ ਗਿਆ ਹੈ ਕਿ ਜਿਹੜੇ ਸਾਡੇ ਦੇਸ਼ ਦੇ ਬਾਸ਼ਿੰਦੇ ਹਨ ਉਹਨਾਂ ਨੂੰ ਨਸ਼ਿਆਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ। ਤਾਂ ਅਸੀਂ ਕਈ ਵਾਰ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਸਾਡੇ ਬੱਚੇ ਹੁੰਦੇ ਹਨ, ਕਈ ਜਿਹੜੇ 18 ਸਾਲ ਤੋਂ ਘੱਟ ਦੀ ਉਮਰ ਦੇ ਹੁੰਦੇ ਹਨ, ਤਾਂ ਜਿਹੜੇ ਮਤਲਬ ਬਾਲਗ ਨਹੀਂ ਹੁੰਦੇ, ਕਈ ਵਾਰ ਉਹ ਗਲਤ ਸੰਗਤ ਕਰਕੇ ਨਸ਼ੇ ਕਰਨ ਲੱਗ ਪੈਂਦੇ ਹਨ ਜਾਂ ਫਿਰ ਉਹਨਾਂ ਨੂੰ ਇੰਨੀ ਗੱਲ ਸਮਝ ਨਹੀਂ ਹੁੰਦੀ, ਤਾਂ ਜਿਹੜੇ ਕਈ ਜਿਹੜੇ ਲੋਕ ਹੁੰਦੇ ਹਨ ਉਹਨਾਂ ਨੂੰ ਨਸ਼ਾ ਵੇਚਣ ਦੇ ਲਈ ਜਾਂ ਨਸ਼ੇ ਦੀ ਸਪਲਾਈ ਦੇ ਲਈ ਉਹ ਵਰਤਣਾ ਸ਼ੁਰੂ ਕਰ ਦਿੰਦੇ ਹਨ। ਜਦ ਇਹੋ ਜਿਹੇ ਬੱਚੇ ਜਦ ਉਹਨਾਂ ਨੂੰ ਪੁਲਿਸ ਅਰੈਸਟ ਕਰਦੀ ਹੈ ਜਾਂ ਉਹਨਾਂ ਦੇ ਖਿਲਾਫ ਕੇਸ ਹੁੰਦਾ ਹੈ, ਕੀ ਉਹਨਾਂ ਦੀ ਉਮਰ ਦਾ ਖਾਸ ਤੌਰ 'ਤੇ ਖਿਆਲ ਰੱਖਿਆ ਜਾਂਦਾ ਹੈ ਕਿ ਇਹ ਜਿਹੜੇ ਐਡੋਲਸੈਂਟ ਹਨ, ਆਪਾਂ ਜਿਹਨੂੰ ਕਹਿੰਦੇ ਹਾਂ ਕਿ ਬਾਲਗ ਨਹੀਂ ਹਨ, ਤਾਂ ਉਹਨਾਂ ਦਾ ਕਿਸ ਤਰੀਕੇ ਨਾਲ ਇਸ ਕਾਨੂੰਨ ਦੇ ਵਿੱਚ ਖਿਆਲ ਰੱਖਿਆ ਜਾਂਦਾ ਹੈ ਜਾਂ ਜਦ ਮੁਕੱਦਮਾ ਚੱਲਦਾ ਉਹਦੇ ਵਿੱਚ ਉਹਨਾਂ ਦਾ ਕਿੱਦਾਂ ਖਿਆਲ ਰੱਖਿਆ ਜਾਂਦਾ, ਉਹਦੇ ਬਾਰੇ ਵੀ ਅੱਜ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਦੇਖੋ, ਜੇ ਕੋਈ ਬੱਚਾ 18 ਸਾਲ ਤੋਂ ਘੱਟ ਉਮਰ ਦਾ ਹੈ ਤੇ ਉਹਨੂੰ ਕੋਈ ਅਜਿਹੇ ਕੇਸ ਦੇ ਵਿੱਚ ਉਹਦੀ ਅਰੈਸਟ ਪੈ ਜਾਂਦੀ ਹੈ ਜਾਂ ਫੜਿਆ ਜਾਂਦਾ, ਤਾਂ ਸਭ ਤੋਂ ਪਹਿਲੇ ਉਸਦੇ ਮਾਤਾ ਪਿਤਾ ਨੂੰ ਮਾਣਯੋਗ ਅਦਾਲਤ ਵਿੱਚ ਇਹ ਸਾਬਤ ਕਰਨਾ ਪਏਗਾ ਕਿ ਇਹ ਇੱਕ 18 ਸਾਲ ਤੋਂ ਘੱਟ ਉਮਰ ਦਾ ਬੱਚਾ ਹੈ, ਜਿਸ ਵਾਸਤੇ ਜੁਵੈਨਾਈਲ ਜਸਟਿਸ ਬੋਰਡ ਹਰ ਜ਼ਿਲ੍ਹੇ ਵਿੱਚ ਬਣਿਆ ਹੋਇਆ ਹੈ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਹਦੇ ਵਾਸਤੇ ਕੰਵਰ ਜੀ ਇਹ ਵੀ ਗੱਲ ਹੈ ਕਿ ਖਾਸ ਤੌਰ ਤੇ ਉਹਨਾਂ ਨੂੰ ਆਪਣਾ ਉਸ ਬੱਚੇ ਦਾ ਆਧਾਰ ਕਾਰਡ, ਉਸ ਦਾ ਬਰਥ ਸਰਟੀਫਿਕੇਟ, ਸਕੂਲ ਦਾ ਸਰਟੀਫਿਕੇਟ, ਆਪਣਾ ਬਿਆਨ, ਪਰਿਵਾਰ ਚੋਂ ਆਪਣੇ ਆਧਾਰ ਕਾਰਡ, ਇਹ ਚੰਗੀ ਤਰ੍ਹਾਂ ਸਭ ਕੁਝ ਰੱਖਣਾ, ਇਹ ਉਹ ਸਬੂਤ ਸਾਹਮਣੇ ਰੱਖਣੇ ਪੈਣਗੇ ਕਿ ਇਹ ਜੋ ਵਾਕਈ ਹੀ ਇਸ ਦੀ ਉਮਰ ਹੈ ਉਹ 18 ਸਾਲ ਤੋਂ ਘੱਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਇਹ ਨਹੀਂ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਕਿਸੇ ਵਿਅਕਤੀ ਨੂੰ ਜੇ ਬੱਚਾ ਸਮਝਦੇ ਹੋਏ ਜਾਂ ਛੋਟੀ ਉਮਰ ਦਾ ਸਮਝਦੇ ਹੋਏ ਉਸ ਵਾਸਤੇ ਕੁਝ ਰਿਲੈਕਸੇਸ਼ਨ ਜਾਂ ਕੁਝ ਆਸਾਨੀ ਜਾਂ ਕੁਝ ਨਰਮਾਈ ਵਰਤੀ ਗਈ ਹੈ ਤਾਂ ਉਸ ਦੀ ਦੁਰਵਰਤੋਂ ਕੋਈ ਵੀ ਵਿਅਕਤੀ ਕਰ ਲਵੇ, ਅਜਿਹਾ ਨਹੀਂ ਹੈ।
ਠੀਕ ਹੈ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਤੋ ਉਹਦੇ ਵਾਸਤੇ ਫਿਰ ਇਹ ਹੈ ਕਿ ਉਹਨੂੰ ਜ਼ਮਾਨਤ ਮਿਲਣੀ ਆਸਾਨ ਹੈ, ਪਰ ਉਹ ਵੀ ਦੇਖਿਆ ਜਾਂਦਾ ਹੈ ਕਿ ਹਾਂ, ਇਸ ਤੋਂ ਰਿਕਵਰੀ ਕੀ ਹੋਈ ਹੈ।
ਠੀਕ ਹੈ। ਠੀਕ ਹੈ ਜੀ।
ਫਿਰ ਇਹ ਵੀ ਹੈ ਕਿ ਜ਼ਮਾਨਤ ਦੇ ਨਾਲ ਨਾਲ ਆਉਂਦੇ ਸਮੇਂ ਦੇ ਵਿੱਚ ਉਹਦੇ ਸਜ਼ਾਵਾਂ ਦੇ ਵਿੱਚ ਵੀ ਉਹਦੇ 'ਚ ਪ੍ਰਾਵਧਾਨ ਵੱਖਰੇ ਨੇ, ਜਿਹੜੇ ਕਿ ਇੱਕ ਅਡਲਟ ਤੋਂ 18 ਸਾਲ ਦੀ ਉਮਰ ਦੇ ਵੱਡੇ ਜਿਹੜਾ ਵਿਅਕਤੀ ਹੈ ਉਹਦੇ ਨਾਲੋਂ ਉਹ ਪ੍ਰਾਵਧਾਨ ਬਿਲਕੁਲ ਵੱਖਰੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੈਂ ਇੱਥੇ ਕੰਵਰ ਜੀ ਇਹ ਵੀ ਗੱਲ ਕਰੂੰਗਾ, ਜਿੱਥੇ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਸਿਰਫ ਬੱਚਿਆਂ ਦੇ ਹੀ ਨਹੀਂ, ਜਿਹੜੇ ਅਡਲਟਸ ਨੇ 18 ਸਾਲ ਤੋਂ ਉੱਤੇ ਨੇ, NDPS act ਇੱਕ ਅਜਿਹਾ ਇਕੱਲਾ ਐਕਟ ਹੈ ਕਿ ਜਿੱਥੇ ਵੱਡਿਆਂ ਦੇ ਵੀ ਅਧਿਕਾਰ ਕੁਝ ਰੱਖੇ ਗਏ ਹੈ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਤੁਹਾਨੂੰ ਕੋਈ ਪੁਲਿਸ ਅਫਸਰ ਰੋਕਦਾ ਹੈ ਤੇ ਉਹ ਤੁਹਾਡੇ ਤੇ ਇਹ ਸ਼ੱਕ ਜ਼ਾਹਰ ਕਰਦਾ ਹੈ ਕਿ ਮੈਨੂੰ ਸ਼ੱਕ ਹੈ ਕਿ ਤੁਹਾਡੇ ਕੋਲ ਕੋਈ ਨਸ਼ੀਲੀ ਵਸਤੂ ਹੈ, ਤਾਂ ਪਹਿਲੀ ਗੱਲ ਜਿਹੜੀ ਵਿਸ਼ੇਸ਼ ਰੂਪ ਨਾਲ ਇਸ ਕਾਨੂੰਨ 'ਚ ਪ੍ਰਾਵਧਾਨ ਹੈ ਕਿ ਉਸ ਨੂੰ ਦਫਾ 50 NDPS act ਥੱਲੇ ਇੱਕ ਨੋਟਿਸ ਤੁਹਾਨੂੰ ਦੇਣਾ ਪਵੇਗਾ।
ਹਾਂਜੀ। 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 ਹਾਂਜੀ।
ਉਹ ਨੋਟਿਸ ਕੀ ਹੈ ਕਿ ਸਭ ਤੋਂ ਪਹਿਲਾਂ ਉਹ ਵਿਅਕਤੀ, ਉਹ ਪੁਲਿਸ ਅਫਸਰ ਆਪਣੀ ਰੈਂਕ, ਆਪਣਾ ਨਾਮ ਤੇ ਆਪਣੇ ਥਾਣੇ ਦੀ ਤੈਨਾਤੀ, ਕਿ ਮੈਂ ਕਿਸ ਥਾਣੇ ਵਿੱਚ ਤੈਨਾਤ ਹਾਂ ਜਾਂ ਕਿਸ ਸੈੱਲ ਵਿੱਚ ਤੈਨਾਤ ਹਾਂ, ਇਹ ਦੱਸੇਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਇਹ ਦੱਸਣ ਤੋਂ ਬਾਅਦ ਫਿਰ ਉਹ ਤੁਹਾਨੂੰ ਇਹ ਸਵਾਲ ਜਵਾਬ ਕਰੇਗਾ ਕਿ ਮੈਨੂੰ ਤੁਹਾਡੇ ਪਾਸ ਕੋਈ ਨਸ਼ੀਲੀ ਵਸਤੂ ਹੋਣ ਦਾ ਕੋਈ ਸ਼ੱਕ ਹੈ।
ਠੀਕ ਹੈ ਜੀ।
ਜੇਕਰ ਤੁਸੀਂ ਚਾਹੋ ਤਾਂ ਇੱਕ ਮਾਣਯੋਗ ਗਜ਼ਟਡ ਅਫਸਰ, ਜੋ ਕਿ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ DSP ਨੂੰ ਮੰਨਿਆ ਜਾਂਦਾ ਹੈ, ਔਰ ਜਾਂ ਕੋਈ ਗਜ਼ਟਡ ਆਫੀਸਰ ਜਾਂ ਮੈਜਿਸਟ੍ਰੇਟ, ਉਹਨਾਂ ਦਾ ਪ੍ਰਬੰਧ ਮੌਕੇ ਤੇ ਹੋ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਜੇਕਰ ਕੋਈ ਵਿਅਕਤੀ ਉਸ ਵੇਲੇ ਚਾਹੇ ਕਿ ਨਹੀਂ, ਮੇਰੀ ਤਲਾਸ਼ੀ ਜੋ ਹੈ ਉਹ ਮਾਣਯੋਗ ਗਜ਼ਟਡ ਆਫੀਸਰ ਜਾਂ ਫਿਰ ਕਿਸੇ ਮਾਣਯੋਗ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਉਸ ਬਾਬਤ ਅਸੀਂ ਵੀ ਉਹ ਵਿਅਕਤੀ ਉਸੇ ਸਮੇਂ ਆਪਣਾ ਇਤਰਾਜ਼ ਜਤਾ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਉਸ ਦਾ ਕਾਨੂੰਨੀ ਹੱਕ ਹੈ ਕਿ ਉੱਥੇ ਇੱਕ ਕੋਈ ਆਲਾ ਅਧਿਕਾਰੀ ਜੋ ਗਜ਼ਟਡ ਆਫੀਸਰ ਜਾਂ ਫਿਰ ਮੈਜਿਸਟ੍ਰੇਟ ਮੌਕੇ ਤੇ ਪ੍ਰਬੰਧ ਕੀਤਾ ਜਾਵੇ, ਤਾਂ ਜੋ ਉਸ ਦੀ ਜਿਹੜੀ ਤਲਾਸ਼ੀ ਹੈ ਉਹ ਇਸ ਤਰ੍ਹਾਂ ਨਾ ਰਵੇ ਕਿ ਉਸ ਨੂੰ ਕਿਸੇ ਗਲਤ ਢੰਗ ਦੇ ਨਾਲ ਕੇਸ ਵਿੱਚ ਫਸਾ ਦਿੱਤਾ ਗਿਆ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਸੋ ਇਹ ਇੱਕ ਬੜਾ ਵੱਡਾ ਪ੍ਰਾਵਧਾਨ ਹੈ, ਜੋ ਕਿ ਇਹ ਪ੍ਰਾਵਧਾਨ ਕਿਸੇ ਹੋਰ ਐਕਟ ਵਿੱਚ ਦੇਖਣ ਨੂੰ ਘੱਟ ਮਿਲਦਾ ਹੈ, ਨਹੀਂ ਮਿਲਦਾ ਰਾਦਰ।
ਹਾਂਜੀ। ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਇਹ ਸਪੈਸ਼ਲੀ ਇਸ ਕਰਕੇ ਰੱਖਿਆ ਗਿਆ ਹੈ ਕਿ ਇਹ ਨਾ ਹੋਵੇ ਕਿ ਕੋਈ ਪੁਲਿਸ ਅਫਸਰ ਕਿਸੇ ਨਾਕੇ ਤੇ ਖੜਿਆ ਆਪਣੇ ਪਾਵਰ ਦੀ ਦੁਰਵਰਤੋਂ ਕਰਦੇ ਹੋਏ ਕਿਸੇ ਨੂੰ ਵੀ ਕਿਸੇ ਢੰਗ ਨਾਲ ਫਸਾ ਦੇਵੇ। ਤੋ ਇਹ ਇੱਕ ਸਪੈਸ਼ਲ ਜਿਹੜੀ ਹੈ ਪ੍ਰੋਵੀਜ਼ਨ ਹੈ, ਇਸ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਤੱਕ ਵੀ ਹੈ ਕਿ ਜੋ ਉਹ ਆਈਓ ਹੈ, ਜੋ ਉਹ ਵਿਅਕਤੀ ਜਿਹੜਾ ਉੱਥੇ ਇਨਵੈਸਟੀਗੇਸ਼ਨ ਆਫੀਸਰ ਹੈ, ਉਸ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਵੀ ਤਲਾਸ਼ੀ ਦੇ ਵਾਸਤੇ ਆਫਰ ਕਰੇ ਕਿ ਜੇਕਰ ਤੁਹਾਨੂੰ ਮੇਰੇ ਤੇ ਸ਼ੱਕ ਹੈ ਜਾਂ ਮੇਰੀ ਪੁਲਿਸ ਪਾਰਟੀ ਤੇ ਸ਼ੱਕ ਹੈ ਕਿ ਸਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈ, ਤਾਂ ਤੁਸੀਂ ਸਾਡੀ ਤਲਾਸ਼ੀ ਵੀ ਕਰ ਸਕਦੇ ਹੋ ਆਪਣੀ ਤਲਾਸ਼ੀ ਦੇਣ ਤੋਂ ਪਹਿਲਾਂ।
ਇਨਵੈਸਟੀਗੇਟਿੰਗ ਅਫਸਰ, ਠੀਕ ਹੈ ਜੀ।
ਔਰ ਜੋ ਇਹ ਸਾਰੀ ਗੱਲਬਾਤ, ਜੇ ਇੱਕ ਮਹਿਲਾ ਹੈ, ਕਿਉਂਕਿ ਤੁਸੀਂ ਬੱਚਿਆਂ ਦੀ ਗੱਲ ਸ਼ੁਰੂ ਕੀਤੀ ਹੈ, ਮੈਂ ਸਾਰੇ ਹੱਕ ਜਿਹੜੇ ਆ ਇਸ ਕਰਕੇ ਦੱਸ ਰਿਹਾ, ਹੱਕ ਸਭ ਦੇ ਵੱਖੋ ਵੱਖਰੇ ਵੰਡੇ ਗਏ ਆ।
ਬਿਲਕੁਲ ਠੀਕ ਹੈ ਜੀ।
ਉਹ ਜੋ ਤੁਸੀਂ ਇਜਾਜ਼ਤ ਦਿਓ ਤੇ ਇਹ ਵੀ ਅਗਲੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੋ ਜੇ ਕੋਈ ਮਹਿਲਾ ਹੈ ਤੇ ਉਹਦੇ ਵਿਸ਼ੇ ਦੇ ਵਿੱਚ ਵੀ ਹੈ ਕਿ ਕੋਈ ਪੁਰਸ਼ ਅਫਸਰ, ਉਹਨਾਂ ਦੀ ਜੇ ਕਿਤੇ ਤਲਾਸ਼ੀ ਲੈਣੀ ਹੈ ਤੇ ਸਭ ਤੋਂ ਪਹਿਲਾਂ ਇੱਕ ਮਹਿਲਾ ਅਫਸਰ ਦਾ, ਪੁਲਿਸ ਕਰਮਚਾਰੀ ਦਾ, ਮਹਿਲਾ ਪੁਲਿਸ ਕਰਮਚਾਰੀ ਜਾਂ ਮਹਿਲਾ ਪੁਲਿਸ ਅਫਸਰ ਦਾ ਉੱਥੇ ਪ੍ਰਬੰਧ ਹੋਣਾ ਜ਼ਰੂਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਹੈ ਕਿ ਕਿਸੇ ਮਹਿਲਾ ਦੇ ਨਾਲ ਕੋਈ ਗੱਲਬਾਤ ਕੋਈ ਪੁਲਿਸ ਅਫਸਰ ਇਸ ਢੰਗ ਨਾਲ ਕਰੇਗਾ, ਇਹ ਕਾਨੂੰਨ ਦੀ ਦੁਰਵਰਤੋਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸੋ ਹਰੇਕ ਚੀਜ਼ ਦਾ ਬੜੇ ਵਿਸਥਾਰ ਦੇ ਨਾਲ, ਬੜੀ ਡੂੰਘਾਈ ਨਾਲ ਇਸ ਐਕਟ ਵਿੱਚ ਖਿਆਲ ਰੱਖਿਆ ਗਿਆ ਹੈ ਕਿ ਦੇਸ਼ ਦੇ ਨਾਗਰਿਕਾਂ ਨੂੰ ਇੱਕ ਪਾਸੇ ਨਸ਼ੇ ਤੋਂ ਬਚਾਇਆ ਜਾਵੇ, ਦੂਜੇ ਪਾਸੇ ਕਿਤੇ ਇਸ ਐਕਟ ਦੀ ਦੁਰਵਰਤੋਂ ਨਾ ਹੋ ਜਾਵੇ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਸ਼੍ਰੇਣੀਆਂ ਇਸ ਢੰਗ ਨਾਲ ਵੰਡੀਆਂ ਗਈਆਂ ਹਨ।
ਠੀਕ ਹੈ ਜੀ, ਠੀਕ ਹੈ ਜੀ।
ਜੀ
ਇਹ ਜਿੱਦਾਂ ਆਪਾਂ ਹੁਣ ਤਾਈਂ ਗੱਲ ਕੀਤੀ ਹੈ ਕਿ ਜੀ ਹਰ ਤਰੀਕੇ ਨਾਲ ਇਸ ਗੱਲ ਦੇ ਵਿੱਚ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਵਿਅਕਤੀ ਤਾਂ ਜਿਹੜਾ ਕੋਈ ਸੰਗੀਨ ਜੁਰਮ ਕਰਦੇ ਹੈ, ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਦੂਜੀ ਗੱਲ ਆ ਹੈ ਕਿ ਸਹੀ ਤਰੀਕੇ ਦੇ ਨਾਲ, ਇੱਕ ਸਹੀ ਪ੍ਰੋਸੀਜਰ ਨਾਲ ਜਿਹੜੀ ਉਹ ਸਾਰੀ ਕਾਰਵਾਈ ਕੀਤੀ ਜਾਵੇ। ਨਾਲ ਦੇ ਨਾਲ ਹਰ ਇੱਕ ਵਿਅਕਤੀ ਨੂੰ ਕੁਝ ਹੱਕ ਵੀ ਦਿੱਤੇ ਗਏ ਹਨ। ਇਸ ਤੋਂ ਅਗਲੀ ਗੱਲ ਆਪਾਂ ਕਰਾਂਗੇ ਕਿ ਜਿਹੜੀ ਸਭ ਤੋਂ ਪਹਿਲੀ ਜਿਹੜੀ ਸਮਾਜ ਦੇ ਵਿੱਚ ਜਿਹੜਾ ਜੁਰਮ ਨੂੰ ਰੋਕਣ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਉਹ ਹੁੰਦੀ ਹੈ ਸਾਡੇ ਪੁਲਿਸ ਜਿਹੜਾ ਪ੍ਰਸ਼ਾਸਨ ਦੀ। ਕੀ ਇਸ ਐਕਟ ਦੇ ਵਿੱਚ ਪੁਲਿਸ ਨੂੰ ਕੁਝ ਸਪੈਸ਼ਲ ਪਾਵਰਸ ਵੀ ਦਿੱਤੀਆਂ ਗਈਆਂ ਹਨ, ਜਿਸ ਦੇ ਨਾਲ ਉਹ ਹੋਰ ਵਧੀਆ ਤਰੀਕੇ ਦੇ ਨਾਲ ਜਿਹੜਾ ਇਸ ਦੀ ਰੋਕਥਾਮ ਕਰ ਸਕਣ ਨਸ਼ਿਆਂ ਦੀ, ਤਾਂ ਇਸ ਸੰਬੰਧ ਜੇ ਕੋਈ ਇਨਵੈਸਟੀਗੇਸ਼ਨ ਵੀ ਕਰਨੀ ਹੈ ਤਾਂ ਉਹ ਵੀ ਆਪਣੀ ਜਿਹੜੀ ਉਹ ਸਹੀ ਤਰੀਕੇ ਨਾਲ ਕਰ ਸਕਣ?
ਜੀ। ਵੈਸੇ ਜੋ ਦੇਖਣ ਵਿੱਚ ਆਇਆ ਹੈ ਕਿ ਪੁਲਿਸ ਨੇ, ਪੰਜਾਬ ਪੁਲਿਸ ਨੇ ਵਿਸ਼ੇਸ਼ ਰੂਪ ਨਾਲ ਪਿੱਛੇ ਜੇ ਆਪਣੇ ਆਪ ਨੂੰ ਬਹੁਤ ਇਕਵਿਪ, ਬਹੁਤ ਵਧੀਆ ਜਿਹੜਾ ਹੈ ਇਸ ਦੇ ਉੱਤੇ ਉਹਨਾਂ ਦੇ ਟ੍ਰੇਨਿੰਗ ਸੈਸ਼ਨਸ ਰਹੇ ਆ।
ਹਾਂਜੀ, ਠੀਕ ਹੈ ਜੀ।
ਪਹਿਲੇ ਕਈ ਵਾਰ ਕਈ ਐਸੇ ਕੇਸਿਸ ਦੇ ਵਿੱਚ ਕਈ ਐਸੀਆਂ ਗਲਤੀਆਂ ਸਾਹਮਣੇ ਆਉਂਦੀਆਂ ਸੀ ਜਿਹੜੀਆਂ ਕਿ ਪੁਲਿਸ ਨੇ ਆਪਣੇ ਵੱਲੋਂ ਇੱਕ ਵੱਡਾ ਕੰਮ ਕੀਤਾ ਹੁੰਦਾ ਸੀ, ਕਿਸੇ ਨੂੰ ਫੜਿਆ ਹੁੰਦਾ ਸੀ, ਤੇ ਪਰ ਉਸ ਦੀ ਇਨਵੈਸਟੀਗੇਸ਼ਨ ਦੌਰਾਨ ਗਲਤੀਆਂ ਐਸੀਆਂ ਆ ਜਾਂਦੀਆਂ ਸੀ ਕਿ ਜਿਸ ਕਰਕੇ ਜਿਹਦਾ ਸਿੱਧਾ ਸਿੱਧਾ ਲਾਭ ਅਕਿਊਜ਼ਡ ਨੂੰ ਜਾਂ ਦੋਸ਼ੀ ਨੂੰ ਮਿਲ ਜਾਂਦਾ ਸੀ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਹੁਣ ਇਸ ਐਕਟ ਦੌਰਾਨ, ਇਸ ਐਕਟ ਤਹਿਤ ਜੋ ਪੁਲਿਸ ਅਫਸਰਾਂ ਨੂੰ ਜੋ ਪਾਵਰਾਂ ਮਿਲੀਆਂ ਹੋਈਆਂ ਹਨ, ਸਭ ਤੋਂ ਪਹਿਲੀ ਗੱਲ ਕਿ ਇਸ ਐਕਟ ਦੇ ਵਿੱਚ ਵਿਸ਼ੇਸ਼ ਰੂਪ ਨਾਲ ਕੰਮ ਕਰਨ ਵਾਸਤੇ ਮਿਨੀਮਮ ਜੋ ASI level ਹੈ, Assistant sub inspector of police, ਉਹਨਾਂ ਨੂੰ ਪਾਵਰ ਇਹ ਹੈ ਕਿ ਉਹ ਇਸ ਦੀ ਇਨਵੈਸਟੀਗੇਸ਼ਨ ਕਰ ਸਕਣ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹੁਣ ਇੱਕ ਹੁੰਦਾ ਹੈ ਕਿ Assistant sub inspector of police ਜੇ ਆਪਾਂ ਗੱਲ ਕਰਦੇ ਹਾਂ ਤਾਂ ਕਈ ਵਾਰੀ ਉਹ ਰੈਂਕ ਹੁੰਦੇ ਆ ਕਿ ਰੈਂਕ ਤਾਂ ਉਹਨਾਂ ਦਾ ਕਾਂਸਟੇਬਲ ਹੈ, ਪਰ ਉਹਨਾਂ ਦੀ ਅੱਛੀਆਂ ਸੇਵਾਵਾਂ ਕਰਕੇ ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ ਇੱਕ ਤਰੱਕੀ ਦੇ ਕੇ ਅਸਿਸਟੈਂਟ ਸਬ ਇੰਸਪੈਕਟਰ ਦਾ ਰੈਂਕ ਦਿੱਤਾ ਹੈ।
ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਬਿਲਕੁਲ ਠੀਕ ਹੈ ਜੀ।
ਪਰ ਇਸ ਸ਼੍ਰੇਣੀ ਵਿੱਚ ਉਹ ਅਫਸਰ ਸ਼ਾਮਿਲ ਨਹੀਂ ਹੁੰਦੇ ਜੋ ਪੱਕੇ ਤੌਰ ਤੇ ASI ਨੇ ਜਾਂ ਉਸ ਤੋਂ ਉੱਤੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੇਵਲ ਕੇਵਲ ਤੇ ਕੇਵਲ ਉਹੀ ਅਫਸਰ
ਬਿਲਕੁਲ ਠੀਕ ਹੈ।
NDPS act ਦੇ ਤਹਿਤ ਜੋ ਹੈ ਉਹ ਇਨਵੈਸਟੀਗੇਸ਼ਨ ਕਰ ਸਕਦੇ ਆ। ਜੇ ਕਿਸੇ ਵਿਅਕਤੀ ਨੂੰ ਕੋਈ ASI rank ਤੋਂ ਥੱਲੇ ਦਾ ਕੋਈ ਅਫਸਰ ਇਨਵੈਸਟੀਗੇਟ ਕਰਦਾ ਹੈ ਤੇ ਤੁਹਾਨੂੰ ਇਹ ਹੱਕ ਹਨ, ਮੈਂ ਦਰਸ਼ਕਾਂ ਨੂੰ ਇਹ ਨਿਵੇਦਨ ਕਰਦਾ ਕਿ ਇਹ ਹੱਕ ਹਨ ਕਿ ਉਸ ਚੀਜ਼ ਤੇ ਤੁਸੀਂ ਆਬਜੈਕਟ ਕਰ ਸਕੋ ਕਿ ਇਸ ਦੀ ਇਨਵੈਸਟੀਗੇਸ਼ਨ ਦਾ ਹੱਕ ਤੁਹਾਡੇ ਪਾਸ ਨਹੀਂ ਹੈ।
ਬਿਲਕੁਲ ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਵੀਡੀਓਗ੍ਰਾਫੀ ਕਰਨੀ ਜਾਂ ਇਹ ਦਰਸ਼ਕਾਂ ਦੇ ਪਾਰਟ ਤੇ ਹੈ। ਜੋ ਤੁਸੀਂ ਗੱਲ ਕਰ ਰਹੇ ਸੀ ਕਿ ਪੁਲਿਸ ਨੂੰ ਕੀ ਕੀ ਹੱਕ ਔਰ ਕੀ ਕੀ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ।
ਹਾਂਜੀ। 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 ਹਾਂਜੀ।
ਦੇਖੋ, ਕਿਸੇ ਜਗ੍ਹਾ ਤੇ ਰੇਡ ਕਰਨਾ,
ਠੀਕ ਹੈ ਜੀ।
ਕਈ ਜਗ੍ਹਾ ਤੇ ਸੈਕਸ਼ਨ 42 43 ਤਹਿਤ ਲੋੜ ਪੈਂਦੀ ਹੈ ਵਾਰੰਟਸ ਦੀ, ਅਤੇ ਕਈ ਜਗ੍ਹਾ ਤੇ ਅਜਿਹਾ ਪ੍ਰਾਵਧਾਨ ਵੀ ਹੈ ਕਿ ਜੇ ਉੱਥੇ ਕੁਝ ਅਜਿਹਾ ਨਜ਼ਰ ਆਉਂਦਾ ਹੈ ਕਿ ਅਸੀਂ ਹੁਣੇ ਇਹ ਦੇਖਣਾ ਹੈ ਤਾਂ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣੇ ਰੇਡ ਕਰਨਾ ਹੈ, ਤੇ ਵਾਰੰਟਸ ਤੋਂ ਐਗਜ਼ੈਂਪਟਡ ਵੀ ਹੈ।
ਹਾਂਜੀ। ਠੀਕ ਹੈ ਜੀ।
ਜਿੱਥੇ ਕੋਈ ਵਿਅਕਤੀ ਆਪਣੇ ਲੈਵਲ ਤੇ ਕਹਿ ਦਿੰਦਾ ਹੈ ਕਿ ਮੈਨੂੰ ਆਈਓ ਤੇ ਪੂਰਾ ਭਰੋਸਾ ਹੈ, ਤਾਂ ਉਹ ਆਈਓ ਖੁਦ, ਚਾਹੇ ਉਹ ਗਜ਼ਟਿਡ ਆਫੀਸਰ ਨਹੀਂ ਹੈ, ਉਹ ਸਾਰੀ ਇਨਵੈਸਟੀਗੇਸ਼ਨ ਕਰ ਸਕਦਾ ਹੈ, ਪਰਸਨਲ ਸਰਚ ਕਰ ਸਕਦਾ ਹੈ ਤੇ ਵਿਅਕਤੀ ਨੂੰ ਗ੍ਰਿਫਤਾਰ ਕਰ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸ ਵਾਸਤੇ ਜੋ ਪ੍ਰੋਵੀਜ਼ਨਸ ਨੇ, ਪੰਜਾਬ ਪੁਲਿਸ ਔਰ ਵੱਖੋ ਵੱਖਰੀਆਂ ਸਾਡੇ ਦੇਸ਼ ਦੀਆਂ ਦੀ ਪੁਲਿਸ ਟੀਮਸ ਇਸ ਚੀਜ਼ ਦੇ ਉੱਤੇ ਰਿਸਰਚ ਕਰਦੀਆਂ ਰਹਿੰਦੀਆਂ ਨੇ, ਨਵਾਂ ਨਵਾਂ ਜੋ ਕਾਨੂੰਨ 'ਚ ਸੋਧਾਂ ਹੁੰਦੀਆਂ ਉਹਦੇ ਬਾਰੇ ਵੀ ਐਕਟਿਵ ਰਹਿੰਦੀਆਂ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਔਰ ਪਿਛਲੇ ਸਮੇਂ ਵਿੱਚ ਪੰਜਾਬ ਪੁਲਿਸ ਨੇ ਇਸ ਦਿਸ਼ਾ ਦੇ ਵਿੱਚ ਆਪਣੇ ਆਪ ਨੂੰ ਇਕਵਿਪ ਕਰਨ 'ਚ ਔਰ ਵਧੀਆ ਕਾਰਗੁਜ਼ਾਰੀ ਕਰਨ ਦੇ ਵਿੱਚ ਕਾਨੂੰਨ ਦੀ ਬਿਹਤਰ ਸਮਝ ਵਾਸਤੇ ਵਿਸ਼ੇਸ਼ ਸੈਸ਼ਨ ਵੀ ਚੱਲਿਆ।
ਠੀਕ ਹੈ ਜੀ। ਹਾਂਜੀ।
ਇਹ ਮੈਂ ਪਿਛਲੇ ਸਮੇਂ ਦੀ ਗੱਲ ਕੋਈ ਆਹ ਟਾਈਮ ਪੀਰੀਅਡ ਦੀ ਇਸ ਗਵਰਨਮੈਂਟ ਦੀ ਨਹੀਂ ਕਰ ਰਿਹਾ, ਮੈਂ ਪਿਛਲੇ 4-5 ਸਾਲਾਂ ਤੋਂ ਲਗਾਤਾਰ ਗੱਲ ਕਰ ਰਿਹਾ ਵੀ ਜੋ ਇਹ ਨਹੀਂ ਹੈ ਕੋਈ ਮੈਂ ਗਵਰਨਮੈਂਟ ਦੇ ਫੇਵਰ ਦੀ, ਮੈਂ ਇਹ ਕਹਿ ਰਿਹਾ ਕਿ ਪਿਛਲੇ 4-5 ਸਾਲਾਂ ਤੋਂ ਕਾਫੀ ਅੱਛਾ ਜਿਹੜਾ ਹੈ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਸਰ, ਇਹਦੇ ਨਾਲ ਇੱਕ ਹੋਰ ਇੱਕ ਬਹੁਤ ਅਹਿਮ ਸਵਾਲ ਹੈ ਕਿ ਜਿੱਥੇ ਕਿਤੇ ਕਹਿੰਦੇ ਕੋਈ ਜੁਰਮ ਹੁੰਦਾ ਹੈ ਤਾਂ ਉਹ ਹਾਲੇ ਜਦ ਜੁਰਮ ਹੋਇਆ ਹੁੰਦਾ ਤਾਂ ਉਹ ਜਿਹੜਾ ਇੱਕ ਦੋਸ਼ੀ ਦੇ ਉੱਤੇ ਦੋਸ਼ ਲੱਗਣ ਨੂੰ ਜਾਂ ਜਿਹੜੇ ਸਾਬਤ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ ਹੈ, ਮੁਕੱਦਮਾ ਜਿਹੜਾ ਉਹ ਲੰਬਾ ਚੱਲਦਾ ਹੈ। ਕੀ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਸਾਡਾ ਨਸ਼ਿਆਂ ਸੰਬੰਧੀ ਕਾਨੂੰਨ ਹੈ, ਇਸ ਦੇ ਵਿੱਚ ਵੀ ਜਿਹੜਾ ਬੇਲ, ਜਿਹਨੂੰ ਆਪਾਂ ਜ਼ਮਾਨਤ ਕਹਿੰਦੇ ਹਾਂ, ਉਸ ਦੇ ਹੱਕ ਹੁਣ, ਉਹਦੇ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ।
ਦੇਖੀਏ, ਅਗਰ ਕੋਈ ਵਿਅਕਤੀ ਫੜਿਆ ਜਾਂਦਾ ਕਿਸੇ ਸਮਾਲ ਕੁਆਂਟੀਟੀ ਦੇ ਵਿੱਚ, ਤਾਂ ਬਹੁਤ ਘੱਟ ਸਮੇਂ ਵਿੱਚ ਮਾਣਯੋਗ ਅਦਾਲਤਾਂ ਉਸ ਨੂੰ ਕੰਸੀਡਰ ਕਰਦੇ ਹੋਏ, ਜੇ ਮਾਣਯੋਗ ਜੱਜ ਸਾਹਿਬ, ਮੈਜਿਸਟ੍ਰੇਟ ਸਾਹਿਬ ਇਸ ਨੂੰ ਠੀਕ ਸਮਝਣ ਤਾਂ ਉਹ ਉਸ ਨੂੰ ਜ਼ਮਾਨਤ ਦੇ ਸਕਦੇ ਹਨ।
ਹਾਂਜੀ। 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 ਠੀਕ ਹੈ ਜੀ।
ਜੇ ਨਾਨ ਕਮਰਸ਼ੀਅਲ ਹੈ ਤਾਂ ਉਸ ਦਾ ਇੱਕ ਟਾਈਮ ਪੀਰੀਅਡ ਹੈ, ਕੋਈ 15-20 ਦਿਨ, 25 ਦਿਨ, ਮਹੀਨਾ, ਡੇਢ ਮਹੀਨਾ, ਉਸ ਵਿੱਚ ਜ਼ਮਾਨਤ ਮਿਲ ਜਾਂਦੀ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਪਰ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿੱਥੇ ਨਜ਼ਰ ਆਉਂਦਾ ਕਿ ਨਹੀਂ, ਇਹਦੇ ਨਾਲ ਦੇਸ਼ ਸਮਾਜ ਦਾ ਨੁਕਸਾਨ ਹੋਣਾ ਸੀ, ਉੱਥੇ ਸਜ਼ਾ ਦਾ ਪ੍ਰਾਵਧਾਨ, ਸੌਰੀ, ਬੇਲ ਜਿਹੜੀ ਹੈ ਉਹ ਜ਼ਿਆਦਾਤਰ ਕੇਸਿਸ ਦੇ ਵਿੱਚ ਟਰਾਇਲ ਚੱਲਦੇ ਦੌਰਾਨ ਛੇਤੀ ਨਹੀਂ ਦਿੱਤੀ ਜਾਂਦੀ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ। ਇਹ ਜਿੱਦਾਂ ਕਈ ਵਾਰ ਤੁਸੀਂ ਦੱਸਿਆ ਕਿ ਫੋਰੈਂਸਿਕ ਲੈਬ ਦੇ ਵਿੱਚ ਜਾਂਦੀ ਹੈ ਪਹਿਲੇ ਜਿਹੜਾ ਪਦਾਰਥ, ਫਿਰ ਪਤਾ ਲੱਗਦਾ ਹੈ ਕਿ ਕਮਰਸ਼ੀਅਲ ਹੈ ਜਾਂ ਨਾਨ ਕਮਰਸ਼ੀਅਲ ਹੈ। ਇਹ ਜਦ ਅਰੈਸਟ ਹੋ ਗਈ ਹੈ ਤਾਂ ਉਹ ਰਿਪੋਰਟ ਆਉਣ ਤੱਕ ਫੋਰੈਂਸਿਕ ਲੈਬ ਤੋਂ ਤਦ ਤੱਕ ਦਾ ਜਿਹੜਾ ਸਮੇਂ ਦਾ ਪੀਰੀਅਡ ਹੈ, ਉਸ ਦੇ ਵਿੱਚ ਬੇਲ ਹੋ ਸਕਦੀ ਹੈ?
ਦੇਖੋ, ਇਹਦੇ 'ਚ ਵੱਖੋ ਵੱਖਰੇ ਇਹ ਜਿਸ ਵੇਲੇ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਉਹਦੇ ਵਿੱਚ ਆਉਣ ਤੱਕ ਜੇ ਤਾਂ ਸਮਾਂ ਜ਼ਿਆਦਾ ਲੱਗਣਾ ਔਰ ਕੁਆਂਟੀਟੀ ਮਾਣਯੋਗ ਜੱਜ ਸਾਹਿਬ ਨੂੰ ਇਹ ਲੱਗਦੀ ਹੈ ਕਿ ਕੁਆਂਟੀਟੀ ਕਿਤੇ ਬਹੁਤੀ ਜ਼ਿਆਦਾ ਨਹੀਂ ਹੈ, ਉਸ ਹਾਲਤ ਵਿੱਚ ਜੇ ਉਹ ਸਮਝਣ ਕਿ ਇਸ ਨੂੰ ਬੇਲ ਮਿਲ ਸਕਦੀ ਹੈ ਤਾਂ ਇੱਕ ਇੰਟਰਮ ਜ਼ਮਾਨਤ ਉਸ ਨੂੰ ਅਸੀਂ ਕਹਿੰਦੇ ਹਾਂ।
ਹਾਂਜੀ। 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 ਠੀਕ ਹੈ ਜੀ।
ਇੰਟਰਮ ਜ਼ਮਾਨਤ ਦਾ ਇੱਕ ਪ੍ਰਾਵਧਾਨ ਹੈ, ਇੰਟਰਮ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਪਰ ਜਿੱਥੇ ਨਸ਼ੇ ਦੀ ਮਿਕਦਾਰ ਵਪਾਰਕ ਤੌਰ ਤੇ ਬਹੁਤ ਵੱਡੀ ਹੋਵੇ,
ਠੀਕ ਹੈ ਜੀ।
ਸੌਰੀ, ਅਜਿਹੇ ਹਾਲਾਤਾਂ ਵਿੱਚ ਬੇਲ ਦੇ ਚਾਂਸਸ ਬਹੁਤ ਬਹੁਤ ਘੱਟ ਹਨ।
ਬਿਲਕੁਲ ਠੀਕ। ਇਹ ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
Thank you.